ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਪਿੰਡ ਰਾਏਸਰ ਦੇ ਵਿੱਚ ਜਿਹੜਾ ਤੀਆਂ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ?
ਅੱਜ ਜਿਹੜਾ ਪਿੰਡ ਰਾਏਸਰ ਦੇ ਵਿੱਚ ਤੀਆਂ ਦਾ ਦਿਹਾੜਾ ਦਿਹਾੜਾ ਮਨਾਇਆ ਜਾ ਰਿਹਾ ਜਾ ਰਿਹਾ ਜੀ, ਇਹਦੇ ਵਿੱਚ ਬੱਚੀਆਂ ਨੂੰ, ਬੇਟੀਆਂ ਨੂੰ, ਪਿੰਡ ਦੀਆਂ ਨੂੰਹਾਂ ਨੂੰ, ਬਜ਼ੁਰਗ ਮਾਤਾ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਜੀ। ਪਿਛਲੇ ਸਾਲ ਵੀ ਇੱਥੇ ਮਨਾਇਆ ਗਿਆ ਸੀ, ਪਰ ਐਤਕੀ ਉਸ ਤੋਂ ਵੀ ਵੱਧ ਕੇ ਇਹ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਹਦੇ ਵਿੱਚ ਜ਼ਿਆਦੇ ਵੱਧ ਰੋਲ ਸਾਡੇ ਮੌਜੂਦਾ ਸਰਪੰਚ ਸਰਦਾਰ ਬਚਿੱਤਰ ਸਿੰਘ ਜੀ ਧਾਲੀਵਾਲ ਤਥਾ ਉਹਨਾਂ ਦੀ ਸਾਰੀ ਪੰਚਾਇਤ, ਸਾਬਕਾ ਪੰਚਾਇਤ, ਸਾਬਕਾ ਸਰਪੰਚ ਸਾਰਿਆਂ ਨੇ ਸਹਿਯੋਗ ਦਿੱਤਾ ਜੀ। ਇਹਦੇ ਨਾਲ ਦੋ ਗੱਲਾਂ ਸਾਹਮਣੇ ਆਉਂਦੀਆਂ ਜੀ। ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੀਆਂ ਸਾਡੀਆਂ ਬੱਚੀਆਂ ਨੇ ਉਹ ਕਈ ਵਾਰੀ ਇੰਨੀ ਦੂਰ ਤੱਕ ਚਲੀਆਂ ਜਾਂਦੀਆਂ ਜਾਂ ਵਿਛੋੜੇ ਪੈ ਜਾਂਦੇ ਆ ਵੀ ਉਹ ਦਿਨ ਦੇ ਦਿਨ ਕਦੇ ਇਕੱਠੀਆਂ ਨਹੀਂ ਹੋ ਸਕਦੀਆਂ। ਇਹ ਤੀਆਂ ਦਾ ਤਿਉਹਾਰ ਪਹਿਲਾਂ ਵੀ ਇਸ ਤਰ੍ਹਾਂ ਹੀ ਹੁੰਦਾ ਸੀ, ਉਦੋਂ ਜ਼ਿਆਦਾ ਦਿਨ ਮਨਾਇਆ ਜਾਂਦਾ ਸੀ, ਪੰਦਰਾਂ ਦਿਨ ਬੱਚੀਆਂ ਆਮ ਦਿਨਾਂ 'ਚ ਆ ਕੇ ਮਿਲ ਜਾਂਦੀਆਂ ਸੀ। ਪਰ ਹੁਣ ਉਹ ਤੁਹਾਡੀ ਜ਼ਿੰਦਗੀ ਥੋੜ੍ਹੀ ਜਿਹੀ ਤੇਜ਼ ਹੋ ਗਈ, ਉਹਦੇ ਵਿੱਚ ਬੱਚੀਆਂ ਨੂੰ ਇੱਕ ਅੱਧਾ ਦਿਨ ਹੀ ਮਸਾਂ ਮਿਲਦਾ, ਕਿਉਂਕਿ ਅੱਗੇ ਅਸੀਂ ਦੇਖਦੇ ਸੀ ਬੱਚੀਆਂ ਵਿਆਹਾਂ ਸ਼ਾਦੀਆਂ ਦੇ ਵਿੱਚ ਆਪਣਾ ਨੱਚ ਗਾ ਲੈਂਦੀਆਂ ਸੀ, ਪਰ ਉਹ ਵੀ ਸਾਡੇ ਜਿਹੜੇ ਫੰਕਸ਼ਨ ਨੇ ਉਹ ਵੀ ਲੋਪ ਹੁੰਦੇ ਜਾ ਰਹੇ ਨੇ। ਕਿਉਂਕਿ ਉਹਦੀ ਵਜ੍ਹਾ ਇਹ ਹੈ ਬਈ ਜਿਹੜਾ ਸਾਡਾ ਦੌਰ ਹੈ, ਕੁਛ ਉਹ ਸਰਕਾਰਾਂ ਦੀ ਵਜ੍ਹਾ ਨਾਲ ਲਾ ਲਓ, ਕੁਛ ਸਮਾਜ ਦੀ ਵਜ੍ਹਾ ਨਾਲ ਲਾ ਲਓ, ਉਹਦੇ ਵਿੱਚ ਨਸ਼ੇ ਦਾ ਦੌਰ ਚੱਲ ਪਿਆ, ਬੱਚੀਆਂ ਵਿਚਾਰੀਆਂ ਘਬਰਾਉਂਦੀਆਂ ਰਹਿੰਦੀਆਂ, ਖੁੱਲ੍ਹ ਕੇ ਇਹੋ ਜਿਹੇ ਫੰਕਸ਼ਨ ਨਹੀਂ ਕਰ ਸਕਦੀਆਂ। ਸਾਡੇ ਜਿਹੜੇ ਅਗਾਂਹ ਵਧੂ ਪੰਚ, ਸਰਪੰਚ, ਪੰਚਾਇਤਾਂ ਨੇ, ਉਹਨਾਂ ਨੇ ਸਰ ਸਰਕਾਰਾਂ ਦੇ ਚਾਹੇ ਸਹਿਯੋਗ ਨਾਲ ਮੰਨ ਲਓ, ਉਹਨਾਂ ਨੇ ਇਹ ਚੀਜ਼ ਬਾਰੇ ਸੋਚਿਆ ਕਿ ਆਪਾਂ ਪਿੰਡਾਂ ਦੇ ਵਿੱਚ ਤੀਆਂ ਦੇ ਜਿਹੜੇ ਤਿਉਹਾਰ ਹੈ ਉਹ ਮਨਾਏ ਜਾਣ, ਤਾਂ ਕਿ ਜਿਹੜੀਆਂ ਸਾਡੀਆਂ ਬੱਚੀਆਂ ਚਾਹੇ ਬੇਸ਼ੱਕ ਇੱਕ ਦਿਨ ਦੇ ਲਈ ਆਪਦੀਆਂ ਸਹੇਲੀਆਂ ਨੂੰ ਆਪਦਾ ਖੁੱਲ੍ਹ ਕੇ ਗੱਲਾਂ ਬਾਤਾਂ ਕਰ ਸਕਣ। ਅਤੇ ਜਿਹੜਾ ਦੂਸਰਾ ਗਾ, ਦੂਸਰਾ ਉਹ ਇੱਥੇ ਇਹ ਆ ਜਾਂਦਾ ਕਿ ਕੋਈ ਵੀ, ਚਲੋ ਮੰਨ ਲੈਂਦੇ ਹਾਂ ਗੱਲ, ਕਈ ਵਾਰੀ ਅਸੀਂ ਪਿੰਡ ਦੇ ਬੰਦੇ ਉੱਥੇ ਮਤਲਬ ਐ ਜੇ ਜਿਵੇਂ ਆਪਾਂ ਪ੍ਰਬੰਧਕ ਹੁੰਦੇ ਹਾਂ, ਸਾਨੂੰ ਆਉਣਾ ਪੈਂਦਾ, ਪਰ ਵੈਸੇ ਅਸੀਂ ਇਹ ਤਹਈਏ ਕਰੇ ਵੇ ਨੇ ਪਿੰਡਾਂ ਦੇ ਵਿੱਚ ਵੀ ਇਹ ਜਿਹੜੇ ਮੇਲੇ ਨੇ ਕੱਲੀਆਂ ਹੀ ਨਰੋਲ ਬੱਚੀਆਂ ਦੇ ਲਾਏ ਜਾਣ, ਤਾਂ ਕਿ ਉਹ ਆਪਦੇ ਨਿਸੰਗ ਹੋ ਕੇ ਵਿਚਾਰੀਆਂ ਜੋ ਆਪਦੇ ਦਿਲ ਦੇ ਬਲਬਲੇ ਆ, ਗਿੱਧਾ ਭੰਗੜਾ ਉਹ ਪਾਉਣ। ਇਹਨਾਂ ਦੇ ਕਰਕੇ ਅਸੀਂ ਜਿਹੜੀ ਹੁਣ ਪੰਚਾਇਤ ਨੇ ਕਰਾਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਸਾਰਿਆਂ ਨੇ ਐਨ ਆਰ I ਵੀਰਾਂ ਨੇ ਕੋਈ ਸਹਿਯੋਗ ਦਿੱਤਾ, ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਇਸ ਗੱਲ ਦੇ ਵਿੱਚ ਧੰਨਵਾਦ ਕਰਦੇ ਹਾਂ। ਤੇ ਭੈਣਾਂ ਨੂੰ ਤੁਹਾਡੇ ਚੈਨਲ ਰਾਹੀਂ ਅਸੀਂ ਜਿਹੜਾ ਜਨਤਾ ਦੀ ਆਵਾਜ਼ ਹੈ ਇਹਦੇ ਰਾਹੀਂ ਅਸੀਂ ਧੀਆਂ ਭੈਣਾਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਪਹੁੰਚ ਕੇ ਆਪਦਾ ਸੰਜਮ ਦਾ ਸਬੂਤ ਦਿਆ ਕਰੋ, ਤਾਂ ਕਿ ਜਿਹੜੀਆਂ ਮੌਜੂਦਾ ਪੰਚ, ਸਰਪੰਚ ਜਾਂ ਕਰਾਉਣ ਵਾਲੇ ਪ੍ਰਬੰਧਕ ਹੁੰਦੇ ਨੇ, ਉਹ ਤੁਹਾਡਾ ਅੱਗੇ ਵਾਸਤੇ ਵੀ ਇਸ ਤਰ੍ਹਾਂ ਦੇ ਸੋਚਣ ਵੀ ਉੱਥੇ ਕੋਈ ਧੀਆਂ ਭੈਣਾਂ ਨੇ ਹੁੱਲੜਬਾਜ਼ੀ ਨਹੀਂ ਕਰੀ, ਧੀਆਂ ਭੈਣਾਂ ਕੰਨੀਓਂ ਕੋਈ ਗਲਤ ਮੈਸੇਜ ਨਹੀਂ ਗਿਆ, ਤਾਂ ਕਿ ਇਸ ਆਉਣ ਵਾਲੇ ਸਮਿਆਂ ਬਾਰੇ ਵੀ ਇਹ ਪੱਕੇ ਹੀ ਮੇਲੇ ਇਸ ਤਰ੍ਹਾਂ ਸਾਲ ਭਰ ਦੇ ਬਾਅਦ ਇੱਕ ਦਿਨ ਲੱਗਦੇ ਜਾਣਗੇ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਤੀਆਂ ਦਾ ਤਿਉਹਾਰ ਆ, ਅੱਜ ਰਾਏਸਰ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ ਸੀ?
ਪਹਿਲਾਂ ਤਾਂ ਮੈਂ ਸਤਿਗੁਰ ਦੀ ਓਟ ਲੈ ਕੇ ਸਾਰੀ ਸੰਗਤ ਨੂੰ ਤੇ ਮੇਰੇ ਸਾਰੀ ਨਗਰ ਪੰਚਾਇਤ, ਸਾਬਕਾ ਪੰਚ ਸਰਪੰਚ ਸਾਹਿਬ, ਨਗਰ ਨਿਵਾਸੀ, ਐਨ ਆਰ ਆਈ ਵੀਰ ਭੈਣ ਭਰਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ। ਸਭ ਤੋਂ ਪਹਿਲਾਂ ਆਪਾਂ ਗੁਰੂ ਦੀ ਫਤਿਹ ਸਾਂਝੀ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਪ੍ਰੋਗਰਾਮ ਹੈ, ਇਹ ਸਾਡਾ ਤਹੱਈਆ ਕੀਤਾ ਸੀ ਅਸੀਂ ਨਵੀਂ ਨਵੀਂ ਪੰਚਾਇਤ ਨੇ ਵੀ ਅਸੀਂ ਜਿਹੜੇ ਪਿੰਡ ਦੇ ਪ੍ਰੋਗਰਾਮ ਹੈ, ਇਹ ਨਗਰ ਦੇ ਸਹਿਯੋਗ ਤੇ ਐਨ ਆਰ ਆਈ ਭਰਾਵਾਂ ਦੇ ਨਾਲ ਨੇਪਰੇ ਚਾੜਿਆ ਕਰਾਂਗੇ। ਜਿੰਨਾ ਵੀ ਸਾਨੂੰ ਸਹਿਯੋਗ ਐਤਕੀ ਮਿਲਿਆ, ਉਹ ਜਿੰਨਾ ਥੋੜ੍ਹਾ ਮਿਲਿਆ, ਬਾਹਲਾ ਮਿਲਿਆ, ਵਧੀਆ ਮਿਲਿਆ। ਆ ਅੱਗੇ ਵਾਸਤੇ ਅਸੀਂ ਹੋਰ ਵੀ ਇਹਨਾਂ ਤੋਂ ਸਹਿਯੋਗ ਲੈ ਕੇ ਇਹ ਤੋਂ ਜਿਹੜਾ ਇਹ ਤੀਆਂ ਦਾ ਸੱਭਿਆਚਾਰ ਪ੍ਰੋਗਰਾਮ ਹੈ, ਭੈਣ ਭਰਾਵਾਂ ਵਾਲਾ, ਧੀਆਂ ਭੈਣਾਂ ਵਾਲਾ, ਇਹ ਤੋਂ ਵਧੀਆ ਬਣਾਉਣ ਦੀ ਹੋਰ ਖੇਚਲ ਕਰਾਂਗੇ, ਕਿਉਂਕਿ ਅਸੀਂ ਇੱਕ ਹੀ ਨਵੀਂ ਪੰਚਾਇਤ ਦੇ ਮੁਤਾਬਕ ਦਿਨ ਸਾਡੇ ਕੋਲ ਥੋੜ੍ਹੇ ਸੀ। ਥੋੜ੍ਹੇ ਦਿਨਾਂ ਦੇ ਬਾਵਜੂਦ ਵੀ ਤਿੰਨ ਦਿਨਾਂ 'ਚ ਪ੍ਰੋਗਰਾਮ ਲਿਖਿਆ, ਕਿਉਂਕਿ ਸਾਡੇ ਪਹਿਲਾਂ ਇੱਕ ਨੌਜਵਾਨ ਮੁੰਡੇ ਦੀ ਮੌਤ ਹੋਣ ਕਰਕੇ ਲੇਟ ਹੋ ਗਿਆ। ਅਸੀਂ ਇਹ ਤੋਂ ਅਗਲੇ ਸਾਲ ਸਾਰੇ ਨਗਰ ਨੂੰ ਪਹਿਲਾਂ ਇਕੱਠੇ ਕਰਕੇ, ਐਨ ਆਰ ਵੀਰਾਂ ਨੂੰ ਬੇਨਤੀ ਕਰਕੇ, ਸਾਰੀਆਂ ਸਾਬਕਾ ਪੰਚਾਇਤ, ਪੰਚਾਇਤ ਸਰਪੰਚ ਸਾਹਿਬ ਤੇ ਨਵੀਂ ਪੰਚਾਇਤ ਆਪ ਦਾ ਦਾਸ, ਇਹ ਸਾਰਿਆਂ ਨੂੰ ਬੇਨਤੀ ਕਰਕੇ ਇਦੋਂ ਵੀ ਵਧੀਆ ਸਹਿਯੋਗ ਨਾਲ ਵਧੀਆ ਪ੍ਰੋਗਰਾਮ ਕਰਾਉਣ ਦਾ ਖੇਚਲ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਸਾਂ ਸਰਪੰਚ ਸਾਹਿਬ, ਇੱਕ ਗੱਲ ਹੋਰ ਜੀ, ਮੈਂ ਵੀ ਬਹੁਤ ਸਾਰੇ ਪਿੰਡਾਂ ਵਿੱਚ ਜਾਂਦਾ, ਅਕਸਰ ਜਾਂਦਾ ਮੈਂ, ਜਿਵੇਂ ਤੁਹਾਡੇ ਬੰਨਿਓ ਬੱਚਿਆਂ ਦੇ ਖਾਣ ਪੀਣ ਦਾ ਜਿਹੜਾ ਅਰੇਂਜਮੈਂਟ ਆ ਬਹੁਤ ਵਧੀਆ ਤਰੀਕੇ ਨਾਲ ਕੀਤਾ ਗਿਆ, ਜਿਵੇਂ ਅਲੱਗ-ਅਲੱਗ ਸਟਾਲਾਂ ਲਾਈਆਂ ਗਈਆਂ ਨੇ ਜੀ, ਇਹ ਬਹੁਤ ਘੱਟ ਪਿੰਡਾਂ ਦੇ ਵਿੱਚ ਹੋਇਆ ਜੀ ਅੱਜ ਤੱਕ।
ਹਾਂਜੀ, ਇਹ ਦੇਖੋ ਜੀ, ਜਿਹੜੀ ਸਟਾਲ ਲਾਈ ਆ, ਅਸੀਂ ਇੱਕ ਤਹੱਈਆ ਕਰਿਆ ਸੀ ਵੀ ਇਹ ਜਿਹੜਾ ਸੱਭਿਆਚਾਰਕ ਪ੍ਰੋਗਰਾਮ ਤੀਆਂ ਦਾ ਬਣਾਉਣਾ ਬੇਟੀਆਂ ਦਾ, ਇਹ ਅਸੀਂ ਸ਼ੁਰੂਆਤ ਕੀਤੀ ਹੈ।
ਹੂੰ ਹੂੰ
ਜਿਹੜਾ ਇਦੋਂ ਵਧੀਆ ਗਾਹਾਂ ਨੂੰ ਤੁਹਾਨੂੰ ਇਦੋਂ ਵਧੀਆ ਪ੍ਰੋਗਰਾਮ ਮਿਲੂਗਾ, ਕਿਉਂਕਿ ਬੱਚਿਆਂ ਨੂੰ ਖੇਲਣ ਨੂੰ ਝੂਲੇ ਲਾਏ ਨੇ, ਸਟਾਲਾਂ ਲਾਈਆਂ ਨੇ, ਜਲ ਜਿਹੜਾ ਜਲ ਜੀਰਾ ਪ੍ਰੋਗਰਾਮ ਹੈ, ਹੋਰ ਜਿਹੜਾ ਪ੍ਰੋਗਰਾਮ ਕਰਨਾ ਹੈ, ਅਸੀਂ ਆਪਦੀ ਤਮੰਨਾ ਨਾਲ ਪੂਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਹਜੇ ਵੀ ਅਧੂਰਾ ਹੈ।
ਹੂੰ
ਜਿਹੜਾ ਇਦੋਂ ਸਾਡੇ ਮਨ ਦੀ ਤਮੰਨਾ ਹੈ, ਬੁਲਬੁਲਾ, ਉਹ ਇਦੋਂ ਗਾਹਾਂ ਵਾਸਤੇ ਜੀ ਹੋਰ ਵੀ ਇਦੋਂ ਵੱਧ ਵਧੀਆ ਢੰਗ ਨਾਲ ਤੀਆਂ ਮਨਾ ਕੇ, ਸੱਭਿਆਚਾਰਾਂ ਨਾਲ ਧੀਆਂ ਭੈਣਾਂ ਦਾ ਕਰਾ ਕੇ ਪੂਰੀ ਖੇਚਲ ਕਰਾਂਗੇ, ਕਿਉਂਕਿ ਲੋਕਾਂ ਨੇ ਜਿਹੜਾ ਤਾਜ ਪਹਿਨਾਇਆ, ਬਹੁਤ ਮਾਨ ਤਾਨ ਤਾਜ ਪਹਿਨ ਪਹਿਨਾਇਆ ਮੇਰੇ ਸਿਰ ਤੇ। ਇਹਨਾਂ ਦਾ ਤਾਜ ਪਹਿਨਾਇਆ ਪਹਿਨਾਉਣ ਦਾ ਜਿਹੜਾ ਕਰਜ਼ਾ ਮੇਰੇ ਸਿਰ ਆ, ਮੈਂ ਲਾਹੁਣ ਦਾ ਪੂਰਾ ਪੂਰਾ ਯਤਨ ਕਰਦਾ ਰਹਾਂਗਾ।
ਹਾਂਜੀ, ਸਟਾਲਾਂ ਵਿੱਚ ਕੀ ਕੀ ਲਾਇਆ ਗਿਆ ਸੀਗਾ ਜੀ?
ਇਹ ਸਾਡੇ ਆਏ ਜੀ, ਇੱਕ ਤਾਂ ਗੋਲ ਗੱਪਿਆਂ ਦੀ ਸਟਾਲ ਲਾਉਣੀ ਲਾਈ ਸੀ ਅਸੀਂ, ਇੱਕ ਟਿੱਕੀ ਲਾਈ ਜੀ, ਇੱਕ ਪਾਪਲੈਨ ਲਾਇਆ ਜੀ, ਇੱਕ ਅਸੀਂ ਨਿਊਡਲ ਲਾਏ ਨੇ। ਇਹਨਾਂ ਨੂੰ ਪ੍ਰੋਗਰਾਮ ਨੂੰ ਲੀਕਣ ਦੇ ਲਈ ਅਸੀਂ ਪਹਿਲਾਂ ਸੋਚਿਆ ਸੀ ਵੀ ਵਧੀਆ ਵਧੀਆ ਚੀਜ਼ਾਂ ਜਿਹੜੀ ਜਨਤਾ ਖਾ ਕੇ ਜਾਵੇ, ਕਿਸੇ ਕੱਲ੍ਹ ਨੂੰ ਲਾਂਭੇ ਵਾਲਾ ਕੰਮ ਨਾ ਹੋਵੇ ਵੀ ਸਾਨੂੰ ਕੋਈ ਪ੍ਰੋਗਰਾਮ ਕੀਤਾ ਨਹੀਂ ਇਹਨਾਂ ਨੇ, ਪੰਚਾਇਤ ਨੇ। ਅਸੀਂ ਇਹ ਲਾਉਣ ਦੀ ਪੂਰੀ ਖੇਚਲ, ਬੱਚਿਆਂ ਨੂੰ ਝੂਲਾ ਲਾਉਣ ਦੀ ਖੇਚਲ ਕਰੀ ਹੈ, ਜਲ ਜੀਰਾ ਤੇ ਬਾਕੀ ਠੰਡੇ ਚੀਜ਼ਾਂ ਨੂੰ ਹੋਰ ਠੰਡੇ ਚੀਜ਼ਾਂ ਪਾਉਣ ਦੀ ਲਾ ਕੇ ਖੇਚਲ ਕਰਨ ਦੀ ਪੂਰੀ ਕਰੀ ਤਮੰਨਾ ਕਰੀਏ ਵੀ ਸੰਗਤ ਖੁਸ਼ ਹੋ ਕੇ ਜਾਵੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।